ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਜੀ ਲਾਈਕ, ਕਮੈਂਟ ਤੇ ਸ਼ੇਅਰ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਤੁਹਾਨੂੰ ਆਪਣੇ ਚੈਨਲ ਤੇ ਹਮੇਸ਼ਾ ਘਰੇਲੂ ਕੰਮ, ਇੱਕ ਘਰੇਲੂ ਲਾਈਫ ਕਹੇ ਜੀ ਹੁੰਦੀ ਹੈ, ਪਿੰਡਾਂ ਵਾਲੀ ਲਾਈਫ ਤੇ ਦਿਖਾਈ ਜਾਂਦੀ ਹੈ, ਜਿਹਦੇ ਵਿੱਚ ਸਾਰਾ ਦਿਨ ਕਿਵੇਂ ਜਿਹੜੇ ਪਿੰਡਾਂ ਵਾਲੇ ਬਿਜੀ ਰਹਿੰਦੇ ਨੇਗੇ, ਇਸ ਤਰ੍ਹਾਂ ਜਿਹੜੀਆਂ ਆਪਣੀਆਂ ਵੀਡੀਓ ਹੁੰਦੀਆਂ ਨੇ ਜੀ। ਤੇ ਇਸ ਲਈ ਵੀਡੀਓ ਨੂੰ ਜਿਹੜੀ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਇੱਥੇ ਆਪਾਂ ਨਮਾ ਰਹੇ ਹਾਂ ਜੀ ਪਸ਼ੂ, ਤੇ ਮੱਖ ਜਿਹੜੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ। ਪਸ਼ੂ ਜਿਹੜੇ ਮੱਖ ਨਾਲ ਬਹੁਤ ਤੰਗ ਹੁੰਦੇ ਨੇਗੇ, ਪਰੇਸ਼ਾਨ ਹੁੰਦੇ, ਇਸ ਲਈ ਨਮਾ ਕੇ ਹੁਣ ਇਹਨਾਂ ਦੇ ਆਪਾਂ ਜਿਹੜੀ ਮੱਖ ਵਾਲੀ ਸਾਬਣ ਲਾ ਦਾਂਗੇ। ਇੱਧਰ ਦੇਖੋ ਜੀ, ਪੈਪ ਹੋ ਗਈ ਲੀਕ ਤੇ ਮੱਝ ਨੇ ਧਰ ਦਿੱਤਾ ਜੀ ਪੈਰ ਪੈਪ ਦੇ ਉੱਤੇ, ਤੇ ਉਹ ਹੁਣ ਕਦੇ ਪੈਪ ਛੇੜੀ ਜੇ ਹੈ ਨਹੀਂ ਗੀ, ਘੱਟ ਹੀ ਨਮਾਉਣੇ ਪਸ਼ੂ, ਤਾਂ ਕਰਕੇ ਉਹ ਪੈਪ ਜਿਹੜੀ ਸੁੱਕੀ ਪਈ ਹੈ ਜੀ ਠੰਡ ਦੇ ਨਾਲ, ਤੇ ਉਹ ਗਈ ਟੁੱਟ, ਵਿਚਾਲੋਂ ਪਾੜ ਗਈ ਤੇ ਲੀਕ ਹੋਣ ਲੱਗ ਗਈ। ਹੁਣ ਇੱਧਰ ਲੱਗ ਰਿਹਾ ਜੀ ਜੋੜ, ਤੇ ਉੱਧਰ ਮੈਂ ਨਮਾਈ ਜਾਂਦੀ ਹਾਂ, ਜਿਹੜਾ ਥੋੜ੍ਹਾ ਥੋੜ੍ਹਾ ਪਾਣੀ ਆਈ ਜਾਂਦਾ ਉਹਦੇ ਨਾਲ। ਤੇ ਇੱਕ ਨਾ ਹੀ ਸਾਡੇ ਟੂਟੀ ਜਿਹੜੀ ਇੱਕ ਦਿਨ ਛੱਡ ਕੇ ਆਉਂਦੀ ਹੈ, ਪਾਣੀ ਦੀ ਜਿਹੜੀ ਥੋੜ੍ਹੀ ਜਿਹੀ ਘਾਟ ਹੈਗੀ, ਨਹੀਂ ਤਾਂ ਚੱਲ ਡੇਲੀ ਪਸ਼ੂ ਨਮਾਏ ਜਾਣ ਹੈ ਨਾ, ਤਾਂ ਹੁਣ ਤਾਂ ਕੋਈ ਇੰਨੀ ਜ਼ਿਆਦਾ ਠੰਡ ਵੀ ਨਹੀਂ ਹੋਏਗੀ ਵੀ ਦਿਨੇ ਧੁੱਪ ਹੀ ਹੁੰਦੀ ਹੈ ਵਧੀਆ, ਤੇ ਤਾਂ ਜਿਹੜਾ ਨਾਲੇ ਤਾਂ ਚਿਰ ਨਹੀਂ ਲੱਗਦਾ, ਨਾਲੇ ਪਾਣੀ ਘੱਟ ਡੁੱਲਦਾ ਹੈਗਾ। ਤੇ ਹੁਣ ਇੱਥੇ ਮੈਨੂੰ ਤਾਂ ਇਹਨਾਂ ਦਾ ਲਾਹਾ ਹੀ ਰਹਿੰਦਾ ਜੀ। ਅੱਜ ਇਹ ਮੇਰੇ ਹਸਬੈਂਡ ਸੀਗੇ ਘਰੇ, ਖੇਤੋਂ ਆਏ ਸੀ ਹੁਣੀ ਵਿਚਾਰੇ, ਤੇ ਮੈਂ ਇਹਨਾਂ ਦਾ ਲਾਹਾ ਤੱਕਿਆ, ਮੈਂ ਕਿਹਾ ਚੱਲ ਨਮਾ ਦਿਓ ਹੁਣ ਤੁਸੀਂ ਮੇਰੇ ਨਾਲ ਲੱਗ ਕੇ। ਨਮਾਉਣ ਨੂੰ ਤਾਂ ਕੀ ਹੈ ਜੀ, ਇਕੱਲੇ ਜਾਣੇ ਵੀ ਨਮਾ ਦਈਏ, ਪਰ ਜਿਹੜਾ ਗਾ ਵੀ ਪਾਣੀ ਜ਼ਿਆਦਾ ਡੁੱਲਦਾ ਗਾ ਹੈ ਨਾ, ਇਕੱਲਾ ਜਾਣਾ ਪਹਿਲਾਂ ਤਾਂ ਪਸ਼ੂ ਲਿਆਊਗਾ, ਫਿਰ ਬੰਨ੍ਹ ਕੇ ਆਊਗਾ, ਅਤੇ ਬੰਨ੍ਹਣ 'ਚ ਅਤੇ ਲਿਆਉਣ 'ਚ ਕਿੰਨਾ ਟਾਈਮ ਲੱਗ ਜਾਂਦਾ ਜੀ, ਉਨੇ ਚਿਰ ਜਿਹੜਾ ਪਾਣੀ ਫਾਲਤੂ ਦਾ ਡੁੱਲਦਾ ਹੈਗਾ। ਅਤੇ ਇੱਕ ਜਿਹੜੀ ਪਾਣੀ ਦੀ ਘਾਟ ਹੈ, ਟੂਟੀ ਇੱਕ ਦਿਨ ਛੱਡ ਕੇ ਆਉਂਦੀ ਹੈ, ਤਾਂ ਕਰਕੇ ਪਾਣੀ ਦੀ ਥੋੜ੍ਹੀ ਜਿਹੀ ਕਮੀ ਹੈਗੀ, ਇਸ ਲਈ ਆਪਾਂ ਪਸ਼ੂ ਹੁਣ ਦੋਨੇ ਜੀ ਨਮਾ ਦਾਂਗੇ ਚਲੋ, ਅਤੇ ਛੇਤੀ ਨਮਾਏ ਜਾਣਗੇ, ਨਾਲ ਪਾਣੀ ਘੱਟ ਡੁੱਲੂਗਾ, ਨਾਲੇ ਸਮੇਂ ਦੀ ਬੱਚਤ ਹੋ ਜੂਗੀ। ਅਤੇ ਬਾਕੀ ਅੱਜ ਦਾ ਦਿਨ ਬਹੁਤ ਬਿਜੀ ਰਿਹਾ ਜੀ, ਅੱਜ ਬਹੁਤ ਸਾਰੇ ਕੰਮ ਕੀਤੇ ਨੇ ਆਪਾਂ। ਅਤੇ ਦਿਨ ਆ ਜਿਹੜਾ ਬਹੁਤ ਸੋਹਣਾ ਹੈਗਾ ਜੀ। ਸਵੇਰੇ ਸਵੇਰੇ ਤਾਂ ਬਹੁਤ ਜ਼ਿਆਦਾ ਠੰਡ ਹੁੰਦੀ ਹੈ ਸਵੇਰੇ ਅਤੇ ਸ਼ਾਮ, ਪਰ ਹੁਣ ਇਸ ਟਾਈਮ ਜਿਹੜਾ ਬਹੁਤ ਸੋਹਣਾ ਦਿਨ ਹੈਗਾ।
ਨਮਾ ਕੇ ਇਸ ਤੋਂ ਬਾਅਦ ਇਹਨਾਂ ਦੇ ਲਾ ਦੇਵਾਂਗੇ ਜੀ ਆਪਾਂ ਸਾਬਣ ਮੱਖ ਵਾਲੀ, ਅਤੇ ਉਹਦੇ ਨਾਲ ਹੁਣ ਕਈ ਦਿਨ ਫਿਰ ਮੱਖ ਨਹੀਂ ਹੋਣੀ, ਫਿਰ ਇੰਨੇ ਫਿਰ ਕਈ ਦਿਨਾਂ ਬਾਅਦ ਫਿਰ ਨਮਾ ਦਾਂਗੇ। ਲਓ ਜੀ, ਨੀਰਾ ਚਾਰਾ ਆਪਾਂ ਪਾ ਦਿੱਤਾ ਗਾ ਅਤੇ ਹੁਣ ਆਪਾਂ ਇੱਥੇ ਲੱਗੇ ਹਾਂ ਪਸ਼ੂ ਬੰਨਣ। ਬਾਹਰੋਂ ਪਸ਼ੂ ਛੱਡ ਦਿੱਤੇ ਨੇ ਅਤੇ ਮੈਂ ਇੱਥੇ ਰਹੀ ਹਾਂ ਇਹਨਾਂ ਨੂੰ ਬੰਨ੍ਹਣ। ਅਤੇ ਕੋਈ ਵੀ ਕੰਮ ਆਈ ਸ਼ੌਂਕ ਨਾਲ ਹੀ ਹੁੰਦਾ ਹੈ ਨਾ। ਹੁਣ ਵਧੀਆ ਇਹ ਕਿੰਨੇ ਸੋਹਣੇ ਲੱਗਦੇ ਦੇਖੋ ਪਸ਼ੂ ਨਮਾਏ ਧਮਾਏ, ਅਤੇ ਬਾਕੀ ਆਪ ਨੂੰ ਵੀ ਵਧੀਆ ਲੱਗਦਾ ਜੀ ਜਦੋਂ ਹੈ ਨਾ ਸਾਫ਼ ਸਫਾਈ ਹੋਵੇ ਚੀਜ਼ ਦੀ, ਜਿਹੜਾ ਆਪਾਂ ਕੰਮ ਕਰਦੇ ਉਹਦੀ ਸਫਾਈ ਜ਼ਰੂਰੀ ਆ। ਹੁਣ ਵਧੀਆ ਸੋਹਣੇ ਲੱਗਦੇ ਨੇ, ਲਿਬੜੀ ਤਿਬੜੇ ਜਿਹੇ ਪਸ਼ੂ ਜਿਹੜੇ ਉਹ ਵੀ ਨਹੀਂ ਚੰਗੇ ਲੱਗਦੇ ਹੈਗੇ। ਅਤੇ ਇੱਕ ਆਪਣਾ ਬੱਚਾ ਸੀ ਜਿਹੜਾ ਉਹ ਆਪਾਂ ਫੜਾ ਦਿੱਤਾ ਜੀ। ਅਤੇ ਬਹੁਤ ਔਖਾ ਹੁੰਦਾ ਜੀ ਜਦੋਂ ਆਪਾਂ ਹੈ ਨਾ ਕੱਟਰੂ ਵੀ ਬੱਚਾ ਸੀਗਾ ਅਤੇ ਉੱਧਰੋਂ ਕੱਟਿਆਂ ਦਾ ਔਖਾ ਹੋ ਜਾਂਦਾ ਜੀ, ਉੱਧਰੋਂ ਬੱਚਿਆਂ ਦਾ ਹੈ ਨਾ। ਪਾਲਦੇ ਤਾਂ ਆਪਾਂ ਉਨੀ ਖੇਚਲਾਂ ਨਾਲ ਹੀ ਹੈ ਜੀ, ਦੁੱਧ ਵੀ ਉਨਾ ਹੀ ਦਿੰਦੇ ਹਾਂ ਪਸ਼ੂ ਨੂੰ ਹੈ ਨਾ, ਚੁੰਘਾਉਂਦੇ ਹਾਂ ਸ਼ੁਰੂ ਤੋਂ ਕੱਟਰੂ ਨੂੰ, ਅਤੇ ਫਿਰ ਉਹਨਾਂ ਦੀ ਸੇਵਾ ਵੀ ਉਨੀ ਕਰਦੇ ਹਾਂ, ਨੀਰਾ ਚਾਰਾ ਪਾਉਂਦੇ ਹਾਂ ਹੈ ਨਾ, ਸਾਰਾ ਦਿਨ ਮੂੰਹ 'ਚ ਹੱਥ ਰੱਖਦੇ ਹੈਗੇ ਅਤੇ ਇਸ ਤਰ੍ਹਾਂ ਫੜਾਉਣਾ ਬਹੁਤ ਔਖਾ। ਰਾਤ ਜਦੋਂ ਫੜਾਇਆ ਬਹੁਤ ਜ਼ਿਆਦਾ ਮਨ ਜਿਹੜਾ ਔਖਾ ਹੋਇਆ ਜੀ ਹੈ ਨਾ। ਹੁਣ ਉਹਦੀ ਜਗ੍ਹਾ 'ਤੇ ਸ਼ੁਕਰ ਕੌਰ ਨੂੰ ਬੰਨ੍ਹਣ ਲੱਗ ਗਏ ਜੀ, ਅਤੇ ਵਿਚਾਰਾ ਪਤਾ ਨਹੀਂ ਕਿੱਥੇ ਫਿਰਦਾ ਹੋਊਗਾ, ਕਿਵੇਂ ਹੋਊਗਾ ਹੈ ਨਾ। ਅਤੇ ਸਿਆਣਿਆਂ ਦੀ ਕਹਾਵਤ ਹੈ ਜੀ, ਅੱਖੋਂ ਪਰੋਲੇ ਕੁਝ ਵੀ ਹੋਈ ਜਾਵੇ ਆਪਾਂ ਨੂੰ ਹੈ ਨਾ ਕੋਈ ਉਹ ਨਹੀਂ ਹੁੰਦਾ ਗਾ। ਪਰ ਜਦੋਂ ਸੋਚਦੇ ਤਕਲੀਫ ਤਾਂ ਹੁੰਦੀ ਹੋਈ ਹੈ ਜੀ ਮਨ ਨੂੰ ਹੈ ਨਾ, ਫਿਰ ਵੀ ਐਵੇਂ ਲੱਗਦਾ ਗਾ ਵੀ ਚਲੋ ਹੈ ਨਾ, ਜੇ ਉਹੀ ਵੱਛੀ ਹੁੰਦੀ ਵਧੀਆ ਰੱਖ ਲੈਂਦੇ, ਕਿਉਂ ਫੜਾਉਂਦੇ, ਆਪਾਂ ਨੂੰ ਕੀ ਲੋੜ ਸੀਗੀ। ਇਸ ਕਰਕੇ ਜਿਹੜਾ ਵੱਛੇ ਕੱਟੇ ਦਾ ਦੁੱਖ ਤਾਂ ਬਹੁਤ ਹੁੰਦਾ ਜੀ। ਅਤੇ ਚਲੋ ਜੀ, ਜਿਵੇਂ ਹੈ ਨਾ ਲੋਕ ਕਰਦੇ ਉਵੇਂ ਆਪਾਂ ਕਰੀ ਜਾਂਦੇ ਹੈਗੇ, ਔਖਾ ਤਾਂ ਹੁੰਦਾ ਹੀ ਹੈ ਫੜਾਉਣਾ। ਅਤੇ ਲਓ ਜੀ, ਪਸ਼ੂ ਪਸ਼ੂ ਆਪਾਂ ਬੰਨ੍ਹ ਦਿੱਤੇ। ਹੁਣ ਆਪਾਂ ਇੱਧਰ ਆ ਗਏ ਹਾਂ ਜੀ, ਲੀੜਾ ਕੱਪੜਾ ਲੋਟ ਕਰ ਰਹੇ ਹੈਗੇ। ਇੱਧਰ ਭੈਣ ਮੇਰੇ ਕੋਲ ਬੈਠ ਕੇ ਸੀ ਰਹੀ ਹੈ ਸਬਜ਼ੀ, ਨਾਲੇ ਅਸੀਂ ਗੱਲਾਂ ਬਾਤਾਂ ਕਰ ਰਹੀਆਂ। ਅਤੇ ਜਿਹੜੇ ਤਾਰ ਦੇ ਉੱਪਰ ਪਏ ਲੀੜੇ ਧੋਤੇ ਜੀ ਅੱਜ, ਜਿਹੜੇ ਮੰਜਿਆਂ ਦੇ ਉੱਪਰ ਪਏ ਨੇਗੇ, ਇਹ ਪਹਿਲਾਂ ਹੀ ਧੋਤੇ ਹੋਏ ਜੀ, ਬਸ ਹਨੇਰੀ ਦੇ ਆਉਣ ਦੇ ਕਰਕੇ ਹਨੇਰੀ ਨੂਰੀ ਚੱਲੀ ਜਾਂਦੀ ਸੀਗੀ ਅਤੇ ਹਨੇਰੀ ਆਉਣ ਕਰਕੇ ਜਿਹੜਾ ਗਾ ਵੀ ਤੈਅ ਨਹੀਂ ਹੋਏਗੇ, ਟਾਈਮ ਨਹੀਂ ਲੱਗਿਆ ਗਾ। ਅਤੇ ਇਸੇ ਕਰਕੇ ਹੁਣ ਇਹਨਾਂ ਨੂੰ ਸਾਰਿਆਂ ਨੂੰ ਤੈਅ ਕਰ ਰਹੇ ਹਾਂ। ਇੱਕ ਹੋਏ ਪਏ ਜੀ ਵਿੱਚ ਹੀ ਨਵੇਂ, ਵਿੱਚ ਹੀ ਪੁਰਾਣੇ, ਵਿੱਚ ਹੀ ਮੋਟੇ, ਵਿੱਚ ਹੀ ਪਤਲੇ, ਸਾਰੇ ਛੋਟੇ ਮੋਟੇ ਕੋਈ ਕੁਛ ਹੋਇਆ ਪਿਆ। ਹੁਣ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਸੈੱਟ ਕਰਾਂਗੇ ਅਤੇ ਫੇਰ ਹੀ ਕੋਈ ਦੂਜਾ ਕੰਮ ਆ ਜਿਹੜਾ ਉਹ ਕਰਾਂਗੇ। ਸਾਰੇ ਸਾਂਭ ਕੇ ਫੇਰ ਕੋਈ ਹੋਰ ਕੰਮ ਕਰਾਂਗੇ। ਕੰਮ ਹਜੇ ਆਪਣੇ ਬਹੁਤ ਜ਼ਿਆਦਾ ਪਏ ਨੇ ਜੀ, ਹਜੇ ਆਪਾਂ ਗੋਹਾ ਪੱਥਣਾ ਗਾ ਹੈ ਨਾ, ਅਤੇ ਬਾਹਰੋਂ ਵੀ ਗੋਹਾ ਸਿੱਟਣ ਵਾਲਾ ਪਿਆ ਗਾ।
ਪਰ ਹੁਣ ਇਹਨਾਂ ਨੂੰ ਧੁੱਪ ਲਵਾਈ ਸੀ ਪਹਿਲਾਂ, ਇਹ ਸਾਂਭਣੇ ਜ਼ਰੂਰੀ ਨੇ, ਇਸ ਲਈ ਪਹਿਲਾਂ ਇਹਨਾਂ ਨੂੰ ਸਾਂਭੂੰਗੀ, ਫਿਰ ਹੀ ਹੋਰ ਕੰਮ ਕਰੂੰਗੀ। ਅਤੇ ਬਾਕੀ ਮੋਟੇ ਲੀੜੇ ਜਿਹੜੇ ਉਹ ਵੀ ਆਪਾਂ ਹੁਣ ਸਾਂਭਾਂਗੇ ਜੀ ਬਸ। ਜਿਹੜੇ ਥੱਲੋਂ ਦੀ ਗਰਮ ਸੂਟ ਹੁੰਦੇ ਆ ਉਹ ਪਾਉਣੋਂ ਹਟ ਗਏ ਹੁਣ, ਆਪ ਵੀ ਹਟ ਗਏ, ਬੱਚੇ ਵੀ ਹਟ ਗਏ, ਉਹ ਸਾਰੇ ਨਾਲ ਦੀ ਨਾਲ ਸਾਂਭ ਦਈਏ ਤਾਂ ਵਧੀਆ ਰਵਾਂਗੇ। ਅਤੇ ਉਹ ਵੀ ਮੈਂ ਅੱਜ ਅੱਡ ਕਰੇ ਨੇਗੇ ਅਤੇ ਸਾਰੇ ਸਾਂਭ ਦਾਂਗੇ ਆਪਾਂ। ਇਸ ਤਰ੍ਹਾਂ ਜਿਹੜੀ ਹੁੰਦੀ ਹੈ ਜੀ ਆਪਣੇ ਸਾਰਾ ਦਿਨ ਜਿਹੜਾ ਟਾਈਮ ਲੰਘ ਜਾਂਦਾ ਬਿਜੀ ਬਿਜੀ, ਅਤੇ ਦਿਨ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਲੰਘ ਗਿਆ ਹੈ ਨਾ। ਅਤੇ ਚਲੋ ਵਧੀਆ ਗੱਲ ਹੈ ਜੀ, ਕੰਮ ਲੱਗੇ ਆ ਹੈ ਨਾ, ਵਧੀਆ ਸਾਰਾ ਦਿਨ ਕੰਮ 'ਚ ਲੰਘ ਜਾਂਦਾ। ਐਵੇਂ ਵਿਹਲੇ ਹੋਈਏ ਤਾਂ ਇੱਧਰ ਵਗ ਇੱਧਰ, ਕੀ ਫਾਇਦਾ ਇਹਨਾਂ ਗੱਲਾਂ 'ਚ ਹੈ ਨਾ। ਕੰਮ ਲੱਗੇ ਰਹਿਣੇ ਆ ਆਪਦਾ, ਜੇ ਕੋਈ ਟਾਈਮ ਹੁੰਦਾ ਤਾਂ ਕਈ ਵਾਰ ਕੋਈ ਸੂਟ ਪਿਆ ਹੁੰਦਾ ਤੋਪਾ ਭਰ ਲੈਂਦੇ ਹੈਗੇ। ਅਤੇ ਬਹੁਤ ਜ਼ਿਆਦਾ ਖਲਾਰਾ ਜਿਹੜਾ ਪਿਆ ਹੋਇਆ ਜੀ ਲੀੜਿਆਂ ਦਾ, ਸਮੇਟਣਾ ਔਖਾ ਹੋਇਆ ਪਿਆ, ਹੀ ਨਹੀਂ ਪਤਾ ਲੱਗਦਾ ਕਿਹੜੇ ਲੀੜੇ ਦੀ ਤੈਅ ਕਰਾਂ ਪਹਿਲਾਂ, ਕਿਹੜਾ ਛੱਡਾਂ, ਕਿਹੜਾ ਰੱਖਾਂ।